ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸੰਗਤ ਜੀ, ਆਓ ਗੁਰਬਾਣੀ ਵੀਚਾਰੀਏ। ਪੰਜਵੇਂ ਸਤਿਗੁਰ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਪਾਵਨ ਬਾਣੀ ਗਾਥਾ, ਜਿਸ ਦੀ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝੀ ਕੀਤੀ ਜਾਂਦੀ ਹੈ। ਜਿਵੇਂ ਵਾਰ-ਵਾਰ ਆਪ ਜੀ ਨੂੰ ਬੇਨਤੀ ਕੀਤੀ ਜਾਂਦੀ ਕਿ ਇਸ ਬਾਣੀ ਦਾ ਨਾਮ ਗਾਥਾ ਹੈ, ਤੇਰਾਂ ਸੌ ਸੱਠ ਅੰਗ ਦੇ ਉੱਤੇ ਇਹ ਬਾਣੀ ਸ਼ੁਰੂ ਹੁੰਦੀ ਹੈ, ਪਰ ਉੱਤੇ ਸਿਰਲੇਖ ਹੈ ਮਹੱਲਾ ਪੰਜਵਾਂ ਗਾਥਾ। ਪੰਜਵੇਂ ਪਾਤਸ਼ਾਹ ਦੀ ਬਾਣੀ ਜਿਸ ਦਾ ਨਾਮ ਗਾਥਾ ਹੈ, ਸੰਖੇਪ ਰੂਪ ਦੇ ਵਿੱਚ ਮੂਲ ਮੰਤਰ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ। ਕਿ ਰੱਬ ਇੱਕ ਹੈ, ਲਗਾਤਾਰ ਹੈ, ਸਰਵ ਵਿਆਪਕ ਹੈ, ਗੁਰੂ ਦੀ ਕਿਰਪਾ ਦੇ ਨਾਲ ਉਹਦੀ ਪ੍ਰਾਪਤੀ ਹੁੰਦੀ ਹੈ। ਹੁਣ ਸ਼ਲੋਕ ਹੈ ਅੱਠ ਨੰਬਰ ਸ਼ਲੋਕ। ਆਓ ਪਹਿਲਾਂ ਇਸ ਸ਼ਲੋਕ ਦਾ ਪਾਠ ਕਰੀਏ। ਪੱਤਰ ਭੁਰਜੇਣ ਝੜੀਅੰ ਨਹ ਜੜੀਅੰ ਪੇੜ ਸੰਪਤਾ, ਨਾਮ ਬਿਹੂਣ ਬਿਖਮਤਾ ਨਾਨਕ ਬਹੰਤ ਜੋਨ ਬਾਸਰੋ ਰੈਣੀ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਇਸ ਸ਼ਲੋਕ ਦੇ ਵਿੱਚ ਸਾਨੂੰ ਇੱਕ ਉਦਾਹਰਣ ਦੇ ਕੇ, ਇੱਕ ਦੁਨਿਆਵੀ ਉਦਾਹਰਣ ਦੇ ਕੇ ਸਮਝਾਉਂਦੇ ਨੇ। ਪੱਤਰ ਤੋਂ ਭਾਵ ਪੱਤੇ, ਦਰਖਤ ਦੇ ਪੱਤੇ। ਭੁਰਜੇਣ ਭੁਰ ਜਾਂਦੇ ਨੇ, ਭੁਰ ਕੇ ਥੱਲੇ ਡਿੱਗ ਜਾਂਦੇ ਨੇ, ਟੁੱਟ ਜਾਂਦੇ ਨੇ ਦਰਖਤ ਨਾਲੋਂ। ਝੜੀਆਂ ਝੜ ਕੇ, ਜਦੋਂ ਦਰਖਤ ਦਾ ਪੱਤਾ ਟਾਹਣੀ ਦੇ ਨਾਲੋਂ ਝੜ ਜਾਂਦਾ, ਭੁਰ ਜਾਂਦਾ। ਨਹ ਜੜੀਆਂ ਨਹੀਂ ਜੜਦਾ ਮੁੜ ਕੇ, ਮੁੜ ਕੇ ਉੱਥੇ ਲਾਇਆ ਨਹੀਂ ਜਾ ਸਕਦਾ, ਜੜਿਆ ਨਹੀਂ ਜਾ ਸਕਦਾ ਉੱਥੇ। ਪੇੜ ਸੰਪਤਾ, ਪੇੜ ਦਰਖਤ ਨੂੰ ਕਹਿੰਦੇ ਨੇ, ਸੰਪਤਾ ਟਾਹਣੀਆਂ, ਸ਼ਾਖਾਵਾਂ। ਦਰਖਤ ਦਾ ਜਦੋਂ ਪੱਤਾ ਭੁਰ ਕੇ ਝੜ ਕੇ ਥੱਲੇ ਡਿੱਗ ਜਾਂਦਾ, ਫਿਰ ਉਹ ਮੁੜ ਕੇ ਟਾਹਣੀ ਨਾਲ ਨਹੀਂ ਲੱਗਦਾ, ਉਹ ਸ਼ਾਖਾ ਨਾਲ ਮੁੜ ਕੇ ਦੁਬਾਰੇ ਨਹੀਂ ਜੁੜਦਾ, ਜਦੋਂ ਝੜ ਕੇ ਥੱਲੇ ਡਿੱਗ ਹੀ ਜਾਂਦਾ। ਫਿਰ ਸਤਿਗੁਰ ਕਹਿੰਦੇ ਨੇ ਇਸੇ ਤਰੀਕੇ ਦੇ ਨਾਲ ਜਿਵੇਂ ਉਹ ਪੱਤਾ ਜਿਹੜਾ ਥੱਲੇ ਡਿੱਗਿਆ, ਭੁਰ ਗਿਆ, ਝੜ ਗਿਆ, ਮੁੜ ਕੇ ਸ਼ਾਖਾ ਨਾਲ ਨਹੀਂ ਜੁੜਿਆ, ਥੱਲੇ ਗਲ ਗਿਆ ਉਹ, ਇਸੇ ਤਰ੍ਹਾਂ ਨਾਮ ਤੋਂ ਬਿਨਾਂ ਮਨੁੱਖ ਵੀ ਗਲ ਜਾਂਦਾ। ਕਿਵੇਂ ਗਲਦਾ? ਨਾਮ ਵਿਹੂਣ, ਨਾਮ ਤੋਂ ਵਾਂਝਾ, ਬਿਖਮਤਾ, ਬਿਖਮ ਔਖਾ, ਕਠਿਨ, ਤੋ ਬਿਖਮਤਾ ਦਾ ਅਰਥ ਹੁੰਦਾ ਔਖਿਆਈ, ਕਠਿਨਾਈ, ਜਿਹਨੂੰ ਕਹਿ ਲਈਏ ਦੁੱਖ, ਦੁੱਖ ਸਹਾਰਨੇ। ਨਾਮ ਵਿਹੂਣ, ਨਾਮ ਤੋਂ ਬਿਨਾਂ ਜਿਹੜਾ ਮਨੁੱਖ ਹੈ, ਬਿਖਮਤਾ ਤੋਂ ਭਾਵ ਹੈ ਕਠਿਨਾਈ ਸਹਾਰਦਾ, ਦੁੱਖ ਸਹਾਰਦਾ, ਔਖਾ ਹੁੰਦਾ। ਨਾਨਕ ਭਾਵ ਹੈ ਹੇ ਨਾਨਕ, ਤੇ ਫਿਰ ਕਿਹੜਾ ਦੁੱਖ ਸਹਾਰਦਾ? ਅੱਗੇ ਜ਼ਿਕਰ ਕਰਦੇ ਸਤਿਗੁਰ, ਬਹੰਤ। ਬਹੰਤ ਮਤਲਬ ਬਹਿ ਜਾਣਾ, ਭਟਕਣਾ। ਜਿਹੜਾ ਨਾਮ ਤੋਂ ਬਿਹੂਣਾ ਮਨੁੱਖ ਹੈ, ਜਾਂ ਇਹ ਕਹਿ ਲਈਏ ਨਾਮ ਤੋਂ ਬਿਹੂਣ ਜਿਹੜਾ ਮਨੁੱਖ ਹੁੰਦਾ, ਨਾਮ ਤੋਂ ਬਿਹੂਣੇ ਜਿਹੜੇ ਮਨੁੱਖ ਹੁੰਦੇ, ਇਸ ਤਰ੍ਹਾਂ ਕਹਿ ਲਈਏ, ਕਿਉਂਕਿ ਇੱਥੇ ਕਿਸੇ ਇੱਕ ਮਨੁੱਖ ਦੀ ਨਹੀਂ, ਜਿਹੜਾ ਨਾਮ ਨਹੀਂ ਜਪਦਾ ਉਹਨਾਂ ਸਾਰਿਆਂ ਦੀ ਗੱਲ ਹੈ। ਨਾਮ ਤੋਂ ਬਿਹੂਣੇ ਜਿਹੜੇ ਜੀਵ ਹੁੰਦੇ ਨੇ, ਮਨੁੱਖ ਹੁੰਦੇ ਨੇ, ਸਤਿਗੁਰ ਆਖਦੇ ਨੇ ਉਹ ਦੁੱਖ ਸਹਾਰਦੇ ਨੇ, ਉਹ ਵੀ ਪੱਤੇ ਦੀ ਤਰ੍ਹਾਂ ਭੁਰ ਜਾਂਦੇ ਨੇ। ਕਿਸ ਤਰੀਕੇ ਦੇ ਨਾਲ ਗਲਦੇ ਨੇ ਉਹ? ਸਤਿਗੁਰ ਕਹਿੰਦੇ ਨੇ ਬਹੰਤ ਜੋਨ ਬਾਸਰੋ ਰਹਿਣੀ। ਬਹੰਤ ਮਤਲਬ ਬਹਿ ਜਾਣਾ, ਭਟਕਣਾ, ਭਾਵ ਭਟਕਦੇ ਨੇ। ਜੋਨ ਜੂਨੀਆਂ ਵਿੱਚ, ਬਾਸਰੋ ਕਹਿੰਦੇ ਨੇ ਦਿਨ ਨੂੰ, ਰਹਿਣੀ ਕਹਿੰਦੇ ਨੇ ਰਾਤ ਨੂੰ। ਦਿਨ ਰਾਤ ਉਹ ਜੂਨਾਂ ਵਿੱਚ ਪਏ ਰਹਿੰਦੇ ਨੇ, ਦਿਨ ਰਾਤ ਜੂਨਾਂ ਵਿੱਚ ਪੈ ਪੈ ਕੇ ਗਲਦੇ ਨੇ। ਜਿਹਨੂੰ ਸਤਿਗੁਰ ਕਹਿੰਦੇ ਨੇ ਕਈ ਜਨਮ ਪਏ ਕੀਟ ਪਤੰਗਾ, ਕਈ ਜਨਮ ਗਜ ਮੀਨ ਕੁਰੰਗਾ, ਕਈ ਜਨਮ ਪੰਖੀ ਸਰਪ ਹੋਇਓ, ਕਈ ਜਨਮ ਹੈਬਰ ਬ੍ਰਿਖ ਜੋਇਓ। ਇਸ ਤਰ੍ਹਾਂ ਅੱਗੇ ਹੋਰ ਸਤਿਗੁਰ ਨੇ ਜ਼ਿਕਰ ਕੀਤਾ ਹੈ। ਤੋ ਇਹਨਾਂ ਜੂਨੀਆਂ ਦੇ ਵਿੱਚ ਦੁੱਖ ਸਹਾਰਦਾ ਹੈ, ਇਸ ਤਰ੍ਹਾਂ ਮਨੁੱਖ ਗਲ ਜਾਂਦਾ ਹੈ। ਤੋ ਸਤਿਗੁਰੂ ਉਦਾਹਰਨ ਦੇ ਕੇ ਸਮਝਾਉਂਦੇ ਨੇ, ਜਿਵੇਂ ਦਰਖਤ ਨਾਲ ਟੁੱਟਿਆ ਪੱਤਾ ਜਿਹੜਾ ਹੈ, ਆਪਣੇ ਮੂਲ ਟਾਹਣੀ ਨਾਲੋਂ ਟੁੱਟਿਆ ਜਿਹੜਾ ਪੱਤਾ ਉਹ ਗਲ ਜਾਂਦਾ, ਭੁਰ ਜਾਂਦਾ, ਇਦਾਂ ਹੀ ਮਨੁੱਖ ਜਿਹੜਾ ਹੈ ਆਪਣੇ ਮੂਲ ਪ੍ਰਮਾਤਮਾ ਨਾਲੋਂ ਟੁੱਟ ਕੇ ਦੁੱਖ ਸਹਾਰਦਾ ਹੈ, ਜੂਨੀਆਂ ਵਿੱਚ ਭਟਕਦਾ ਹੈ, ਇਸ ਤਰ੍ਹਾਂ ਉਹ ਗਲ ਜਾਂਦਾ ਹੈ। ਜਿਉਂਦੇ ਜੀ ਮਨੁੱਖ ਕਿਸੇ ਵੀ ਉਮਰ ਦੇ ਵਿੱਚ ਕੋਈ ਹੱਦ ਨਹੀਂ ਹੈ, ਪਰਮਾਤਮਾ ਨਾਲ ਜੁੜ ਸਕਦਾ, ਪਰ ਜਦੋਂ ਮਰ ਜਾਂਦਾ ਫਿਰ ਇਹਦਾ ਇਹ ਮੌਕਾ ਵੀ ਨਹੀਂ ਰਹਿੰਦਾ ਹੈ। ਇਹ ਮੌਕਾ ਵੀ ਇਹਦੇ ਵਾਸਤੇ ਜਿਹੜਾ ਮਿਲਿਆ ਸੀ ਉਹ ਮੁੱਕ ਲੈਂਦਾ ਹੈ, ਤੋਂ ਫਿਰ ਅਗਲਾ ਦੁੱਖ ਹੀ ਸ਼ੁਰੂ ਹੋ ਜਾਂਦੇ ਹਨ। ਤੋ ਇਸ ਤਰ੍ਹਾਂ ਸਤਿਗੁਰੂ ਸਾਨੂੰ ਸਮਝਾਉਂਦੇ ਨੇ ਕਿ ਭਾਈ ਗੁਰੂ ਵਾਲੇ ਬਣੀਏ, ਨਾਮ ਜਪੀਏ, ਐਵੇਂ ਮਨੁੱਖਾ ਜਨਮ ਬੇਕਾਰ ਹੀ ਨਾ ਚਲਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।